ਮੇਰੇ ਪੜਦਾਦਾ ਇਹਨੇ ਸ਼ੁਰੂ ਕੀਤਾ ਸੀਗਾ 1916 ਚ ਇਹ ਪਹਿਲੇ ਪਾਕਿਸਤਾਨ ਚ ਇੱਕ ਕਸਬਾ ਸੀਗਾ ਸ਼ੇਖਪੂਰਾ ਉਥੇ ਖੋਲਿਆ ਸੀਗਾ ਉਹਨਾਂ ਨੇ ਤੇ ਆਫਟਰ ਪਾਰਟੀਸ਼ਨ ਫਿਰ ਇੱਥੇ ਆ ਗਏ ਉਦੋਂ ਦੀ ਲੈ ਕੇ ਹੁਣ ਤੱਕ ਇਸ ਦਿਸ ਇਜ਼ ਅ ਸੇਮ ਪਲੇਸ ਤੇ ਇਹਨੂੰ 106 ਸਾਲ ਹੋ ਗਏ ਹੁਣ ਜੀ ਮੇਨ ਇੱਥੋਂ ਦਾ ਜਿਹੜਾ ਟੇਸਟ ਹੈ that is the main reason ਜਿਹੜਾ ਕਿ ਲੋਕ ਇਨੀ ਦੂਰੋਂ ਆਉਂਦੇ ਨੇ ਵਰਲਡਵਾਈਡ ਤੋਂ ਆਉਂਦੇ ਨੇ ਇੱਥੋਂ ਦੀ ਸਪੈਸ਼ialਟੀ ਜਿਹੜੀ ਮੇਨ ਹੈ ਉਹ ਦਾਲ ਹੈ ਦਾਲ ਫਰਾਈ ਜਿਹਨੂੰ ਕਿ ਤੁਸੀਂ ਕਹਿ ਸਕਦੇ ਹੋ ਕਿ 12 ਤੋਂ 13 ਘੰਟੇ ਲੱਗਦੇ ਬਣਨ ਲੱਗਿਆ ਸਭ ਤੋਂ ਫੇਮਸ ਲੋਕੀ ਜਿਹੜੀ ਇਹਨੇ ਦੂਰੋਂ ਦਾਲਖਾਨ ਆਂਦੇ ਨੇ ਸਾਡੀ ਪਹਿਚਾਨ ਜਿਹੜੀ ਹੈ ਕਿੱਥੋਂ ਦੀ ਉਹ ਲੱਛਾ ਪਰੌਂਠਾ ਤੇ ਦਾਲ ਫਰਾਈ ਨਾਲ ਹੁੰਦੀ ਹੈ ਰਾਤ ਨੂੰ ਕਿ 3 ਵਜੇ ਸਾਡੇ ਬੰਦੇ ਜਿਹੜੇ ਹੈਗੇ ਨੇ ਉਹ ਪ੍ਰੋਸੈਸ ਚ ਲੱਗ ਜਾਂਦੇ ਨੇ ਤੇ ਇਹਨੂੰ 10 11 11 11:30 ਵਜੇ ਆ ਜਾਂਦੇ ਨੇ ਇਹਦੀ ਕੁਕਿੰਗ ਇਹਦੀ ਸਲੋ ਫਲੇਮ ਤੇ ਕੁਕਿੰਗ ਹੁੰਦੀ ਹੈ पित्तल जोड़े साढ़े बर्तन ने व्डे देग जिनू कहें उन्होंने बनती है दाल साढे अपने मसाले ने जो असिच यूज करने हैं दाल की जी रेसिपी है साड़ी सानरेशन टू जनरेशन चल रही है असी मतलब कि वी आर नॉट डिपेंडेड ऑन कुक्स ਸਾਡੇ ਕੋ ਕੁਕਸ ਤੇ ਹੈਗੇ ਨਹੀਂ ਹੈ ਜਾਂ ਸ਼ੈਫਸ ਨਹੀਂ ਹੈ ਵੀ ਜਸਟ ਹੈਵ ਹੈਲਪਰਸ ਸਾਡੇ ਕੋ ਹੈਲਪਰਸ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਅੱਗੇ ਮੇਨ ਡਿਸ਼ ਪ੍ਰਪੇਅਰ ਕਰਕੇ ਉਹਨਾਂ ਨੂੰ ਅੱਗੇ ਸੌਂਪ ਦਿੰਨੇ ਆ ਬਸ ਦਿਸ ਇਜ਼ ਅ ਮੇਨ ਰੀਜ਼ਨ ਕਿ ਜਿਹੜੀ ਇਹਨਾਂ ਦੀ ਰੈਸਪੀਜ਼ ਹੈ ਉਹ ਸਾਡੇ ਅੰਦਰ ਹੀ ਹੈ ਜਨਰੇਸ਼ਨ ਤੋਂ ਜਨਰੇਸ਼ਨ ਚੱਲ ਰਹੀ ਹੈ ਅੰਮ੍ਰਿਤਸਰ ਲੋਕੀ ਇਕਰ ਖਾਣਾ ਰੈਲਿਸ਼ ਕਰਨ ਆਂਦੇ ਨੇ ਦੂਰ ਦਰਾਸ ਤੋਂ ਆਂਦਦੇ ਨੇ ਮੈਂ ਤਾਂ ਕਹਿੰਦਾ ਵਰਲਡਵਾਈਡ ਆਂਦੇ ਨੇ ਇਕ ਇੱਥੇ ਗੁਰੂ ਦੀ ਨਗਰੀ ਸ੍ਰੀ ਹਰਮੰਦਰ ਸਾਹਿਬ दुरग्याना मंदिर जो मेन दो जगह ने उ मत्था टेकते हैं लोग आ के। थर्ड विजिट साल होती है लच्छा परौंठा दाल खान बेसिक थाली रनिंग रही जिस दो लच्छा परांठा दाल फ्राई चने रायता दिस इज द मेन थाली जो सब तो ज्यादा रनिंग च रही ਦਾਲ ਜੀ ਬਨਨ ਤੋਂ ਬਾਅਦ ਉਨ ਸਰ ਦੇਸੀ ਤੇ ਹੋਰ ਦਾ ਤੇ ਦੇਗੀ ਮੇਜ ਦਾ ਤੜਕਾ ਲੱਗਦਾ that is the main part ਕਈ ਲੋਕ ਸਾਦੀ ਵੀ ਪ੍ਰੇਫਰ ਕਰ ਦਿੰਦੇ ਨੇ ਜੋ ਹੈਵੀ ਖਾਣਾ ਨਹੀਂ ਖਾ ਸਕਦੇ ਕਿਉਂ ਖਾਣਾ ਨਹੀਂ ਪਸੰਦ ਕਰਦੇ ਉਹ ਸਾਦੀ ਪ੍ਰੇਫਰ ਕਰ ਲੈਂਦੇ ਨੇ ਪਰ ਮੋਸਟਲੀ ਡਿਮਾਂਡ ਦਾਲ ਫਰਾਈ ਦੀ ਰਹਿੰਦੀ ਐਕਚੁਅਲੀ ਪਹਿਲੇ ਤੇ ਕਿਉਂ ਦੇ ਕੇ कई लोग थोड़ा घबराते हैं कि असं घ्यो नहीं खा सकते बट वेन दे टेस्ट जो उन्होंने टेस्ट जो फ्लेवर आंदते हैं तो फिर वो रैलिश करते हैं दे लव इट